ਭਾਰਤ ਨੇ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਇੱਕ ਰੋਮਾਂਚਕ ਫਾਈਨਲ ਮੁਕਾਬਲੇ ਵਿੱਚ ਦੱਖਣੀ ਅਫਰੀਕਾ ਨੂੰ ਹਰਾ ਕੇ ਇਤਿਹਾਸਕ ਜਿੱਤ ਦਾ ਜਸ਼ਨ ਮਨਾਇਆ। ਭਾਰਤ ਦੀ ਇਸ ਵੱਡੀ ਪ੍ਰਾਪਤੀ ਤੋਂ ਬਾਅਦ ਪੂਰੀ ਟੀਮ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ। ਮੰਤਰੀਆਂ, ਨੇਤਾਵਾਂ ਤੋਂ ਲੈ ਕੇ ਫਿਲਮੀ ਸਿਤਾਰਿਆਂ ਨੇ ਵੀ ਭਾਰਤੀ ਟੀਮ ਨੂੰ ਵਧਾਈਆਂ ਦਿੱਤੀਆਂ ਹਨ। ਵਧਾਈਆਂ ਦੇਣ ਵਾਲਿਆਂ ਵਿੱਚ ਅਭਿਸ਼ੇਕ ਬੱਚਨ, ਅਨੰਨਿਆ ਪਾਂਡੇ, ਰਵੀਨਾ ਟੰਡਨ ਅਤੇ ਅਜੇ ਦੇਵਗਨ ਵਰਗੀਆਂ ਹੋਰ ਕਈ ਮਸ਼ਹੂਰ ਹਸਤੀਆਂ ਸ਼ਾਮਿਲ ਹਨ। ਰਣਦੀਪ ਹੁੱਡਾ ਨੇ ਆਪਣੇ ਐਕਸ ਤੇ ਟੀਮ ਨੂੰ ਵਧਾਈ ਦਿੱਤੀ ਅਤੇ ਆਪਣੀ ਪੋਸਟ 'ਚ ਲਿਖਿਆ, ਹੈਸ਼ਟੈਗ ਹਾਰਦਿਕ ਪਾਂਡਿਆ, ਬੱਲੇਬਾਜ਼ਾਂ ਦੀ ਧਰਤੀ ਤੋਂ ਇੱਕ ਗੇਂਦਬਾਜ਼ੀ ਟੀਮ ਆਉਂਦੀ ਹੈ ਜੋ ਇਸ ਨੂੰ ਜਿੱਤਦੀ ਹੈ। ਉੱਥੇ ਹੀ ਦੂਜੇ ਪਾਸੇ ਕਾਜੋਲ ਨੇ ਲਿਖਿਆ, ਮੈਂ ਅਜੇ ਵੀ ਚੀਕ ਰਹੀ ਹਾਂ ਅਤੇ ਆਪਣੇ ਚਿਹਰੇ ਤੋਂ ਮੁਸਕਰਾਹਟ ਨਹੀਂ ਹਟਾ ਪਾ ਰਹੀ ਹਾਂ, ਇੰਨਾ ਖੁਸ਼ ਅਤੇ ਇੰਨਾ ਮਾਣ। ਉੱਥੇ ਹੀ ਦੂਜੇ ਪਾਸੇ ਕਾਰਤਿਕ ਆਰੀਅਨ ਨੇ ਲਿਖਿਆ, ਟੀਮ ਇੰਡੀਆ ਜਿਸ ਨੇ ਆਤਮ ਸਮਰਪਣ ਕਰਨ ਤੋਂ ਇਨਕਾਰ ਕਰ ਦਿੱਤਾ, ਅੱਜ ਵਰਲਡ ਕੱਪ ਨਹੀਂ ਦਿਲ ਜਿੱਤ ਲਿਆ ਹਮੇਸ਼ਾ ਲਈ, ਭਾਰਤੀ ਟੀਮ ਦੀ ਇਤਿਹਾਸਕ ਜਿੱਤ। ਆਯੁਸ਼ਮਾਨ ਖੁਰਾਨਾ ਨੇ ਟੀਮ ਇੰਡੀਆ ਨੂੰ ਵਧਾਈ ਦਿੰਦੇ ਕਿਹਾ, ਕੀ ਮੈਚ ਕੀ ਝੁੰਡ, ਇਸ ਭਾਰਤੀ ਟੀਮ ਨੇ ਅਰਬਾਂ ਭਾਰਤੀਆਂ ਨੂੰ ਖੁਸ਼ੀਆਂ ਦਿੱਤੀਆਂ ਹਨ, ਅਸੀਂ ਵਿਸ਼ਵ ਚੈਂਪੀਅਨ ਹਾਂ, ਕ੍ਰਿਕਟ ਦੀ ਮਹਾਸ਼ਕਤੀ। ਅਜੇ ਦੇਵਗਨ ਨੇ ਵੀ ਭਾਰਤੀ ਟੀਮ ਨੂੰ ਵਧਾਈ ਦਿੰਦੇ ਕਿਹਾ, ਸ਼ਬਦ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦੇ, ਵਧਾਈਆਂ ਟੀਮ ਇੰਡੀਆ, ਤੁਸੀਂ ਇਤਿਹਾਸ ਰਚ ਦਿੱਤਾ ਹੈ, ਇਹ ਜਿੱਤ ਸਾਡੇ ਦਿਲਾਂ ਵਿੱਚ ਹਮੇਸ਼ਾ ਰਹੇਗੀ। ਉੱਥੇ ਦੂਜੇ ਪਾਸੇ ਬੋਨੀ ਕਪੂਰ ਨੇ ਵੀ ਟੀਮ ਇੰਡੀਆ ਨੂੰ ਵਧਾਈ ਦਿੰਦੇ ਕਿਹਾ, ਅਣਗਿਣਤ ਮੋੜਾਂ ਅਤੇ ਮੋੜਾਂ ਵਾਲਾ ਇੱਕ ਅਵਿਸ਼ਵਾਸਯੋਗ ਮੈਚ, ਪਰ hashtag T twenty world cup ਦੋ ਹਜ਼ਾਰ ਚੌਵੀ ਜਿੱਤਣ ਅਤੇ ਇਸ ਨੂੰ ਇੱਕ ਵਾਰ ਫਿਰ ਇੱਕ ਕੱਪ ਵਾਪਸ ਲਿਆਉਣ ਲਈ ਸਾਡੀ ਹੈਸ਼ਟੈਗ ਟੀਮ ਇੰਡੀਆ ਤੇ ਭਰੋਸਾ। ਉੱਥੇ ਹੀ ਅਨੰਨਿਆ ਪਾਂਡੇ ਨੇ ਵੀ ਟੀਮ ਇੰਡੀਆ ਨੂੰ ਵਧਾਈ ਦਿੰਦੇ ਕਿਹਾ, ਸਾਡੀ ਸੱਚੀ ਚੈਂਪੀਅਨ ਟੀਮ ਇੰਡੀਆ ਨੂੰ ਵਧਾਈ। ਅਨਿਲ ਕਪੂਰ ਨੇ ਵੀ ਟੀਮ ਇੰਡੀਆ ਨੂੰ ਵਧਾਈ ਦਿੰਦੇ ਹੋਏ ਕਿਹਾ, ਹਰ ਭਾਰਤੀ ਇਸ ਸਮੇਂ ਇਹ ਭਾਵਨਾ ਮਹਿਸੂਸ ਕਰ ਰਿਹਾ, ਇਸ ਤਰ੍ਹਾਂ ਹੋਇਆ ਹੈ ਸੱਚੇ ਚੈਂਪੀਅਨ। ਭਾਰਤ ਨੇ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਇੱਕ ਰੋਮਾਂਚਕ ਫਾਈਨਲ ਮੁਕਾਬਲੇ ਵਿੱਚ ਦੱਖਣੀ ਅਫਰੀਕਾ ਨੂੰ ਹਰਾ ਕੇ ਇਤਿਹਾਸਕ ਜਿੱਤ ਦਾ ਜਸ਼ਨ ਮਨਾਇਆ। ਭਾਰਤ ਦੀ ਇਸ ਵੱਡੀ ਪ੍ਰਾਪਤੀ ਤੋਂ ਬਾਅਦ ਪੂਰੀ ਟੀਮ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ। ਮੰਤਰੀਆਂ, ਨੇਤਾਵਾਂ ਤੋਂ ਲੈ ਕੇ ਫਿਲਮੀ ਸਿਤਾਰਿਆਂ ਨੇ ਵੀ ਭਾਰਤੀ ਟੀਮ ਨੂੰ ਵਧਾਈਆਂ ਦਿੱਤੀਆਂ ਹਨ। ਵਧਾਈਆਂ ਦੇਣ ਵਾਲਿਆਂ ਵਿੱਚ ਅਭਿਸ਼ੇਕ ਬੱਚਨ, ਅਨੰਨਿਆ ਪਾਂਡੇ, ਰਵੀਨਾ ਟੰਡਨ ਅਤੇ ਅਜੇ ਦੇਵਗਨ ਵਰਗੀਆਂ ਹੋਰ ਕਈ ਮਸ਼ਹੂਰ ਹਸਤੀਆਂ ਸ਼ਾਮਿਲ ਹਨ। ਰਣਦੀਪ ਹੁੱਡਾ ਨੇ ਆਪਣੇ ਐਕਸ ਤੇ ਟੀਮ ਨੂੰ ਵਧਾਈ ਦਿੱਤੀ ਅਤੇ ਆਪਣੀ ਪੋਸਟ 'ਚ ਲਿਖਿਆ, ਹੈਸ਼ਟੈਗ ਹਾਰਦਿਕ ਪਾਂਡਿਆ, ਬੱਲੇਬਾਜ਼ਾਂ ਦੀ ਧਰਤੀ ਤੋਂ ਇੱਕ ਗੇਂਦਬਾਜ਼ੀ ਟੀਮ ਆਉਂਦੀ ਹੈ ਜੋ ਇਸ ਨੂੰ ਜਿੱਤਦੀ ਹੈ। ਉੱਥੇ ਹੀ ਦੂਜੇ ਪਾਸੇ ਕਾਜੋਲ ਨੇ ਲਿਖਿਆ, ਮੈਂ ਅਜੇ ਵੀ ਚੀਕ ਰਹੀ ਹਾਂ ਅਤੇ ਆਪਣੇ ਚਿਹਰੇ ਤੋਂ ਮੁਸਕਰਾਹਟ ਨਹੀਂ ਹਟਾ ਪਾ ਰਹੀ ਹਾਂ। ਇੰਨਾ ਖੁਸ਼ ਅਤੇ ਇੰਨਾ ਮਾਣ। ਉੱਥੇ ਹੀ ਦੂਜੇ ਪਾਸੇ ਕਾਰਤਿਕ ਆਰੀਅਨ ਨੇ ਲਿਖਿਆ, ਟੀਮ ਇੰਡੀਆ ਜਿਸ ਨੇ ਆਤਮ ਸਮਰਪਣ ਕਰਨ ਤੋਂ ਇਨਕਾਰ ਕਰ ਦਿੱਤਾ, ਅੱਜ ਵਰਲਡ ਕੱਪ ਨਹੀਂ ਦਿਲ ਜਿੱਤ ਲਿਆ ਹਮੇਸ਼ਾ ਲਈ। ਭਾਰਤੀ ਟੀਮ ਦੀ ਇਤਿਹਾਸਕ ਜਿੱਤ। ਆਯੁਸ਼ਮਾਨ ਖੁਰਾਨਾ ਨੇ ਟੀਮ ਇੰਡੀਆ ਨੂੰ ਵਧਾਈ ਦਿੰਦੇ ਕਿਹਾ, ਕੀ ਮੈਚ, ਕੀ ਝੁੰਡ, ਇਸ ਭਾਰਤੀ ਟੀਮ ਨੇ ਅਰਬਾਂ ਭਾਰਤੀਆਂ ਨੂੰ ਖੁਸ਼ੀਆਂ ਦਿੱਤੀਆਂ ਹਨ। ਅਸੀਂ ਵਿਸ਼ਵ ਚੈਂਪੀਅਨ ਹਾਂ, ਕ੍ਰਿਕਟ ਦੀ ਮਹਾਸ਼ਕਤੀ। ਅਜੇ ਦੇਵਗਨ ਨੇ ਵੀ ਭਾਰਤੀ ਟੀਮ ਨੂੰ ਵਧਾਈ ਦਿੰਦੇ ਕਿਹਾ, ਸ਼ਬਦ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦੇ। ਵਧਾਈਆਂ ਟੀਮ ਇੰਡੀਆ, ਤੁਸੀਂ ਇਤਿਹਾਸ ਰਚ ਦਿੱਤਾ ਹੈ। ਇਹ ਜਿੱਤ ਸਾਡੇ ਦਿਲਾਂ ਵਿੱਚ ਹਮੇਸ਼ਾ ਰਹੇਗੀ। ਉੱਥੇ ਦੂਜੇ ਪਾਸੇ ਬੋਨੀ ਕਪੂਰ ਨੇ ਵੀ ਟੀਮ ਇੰਡੀਆ ਨੂੰ ਵਧਾਈ ਦਿੰਦੇ ਕਿਹਾ, ਅਣਗਿਣਤ ਮੋੜਾਂ ਅਤੇ ਮੋੜਾਂ ਵਾਲਾ ਇੱਕ ਅਵਿਸ਼ਵਾਸਯੋਗ ਮੈਚ, ਪਰ hashtag T twenty world cup ਦੋ ਹਜ਼ਾਰ ਚੌਵੀ ਜਿੱਤਣ ਅਤੇ ਇਸ ਨੂੰ ਇੱਕ ਵਾਰ ਫਿਰ ਇੱਕ ਕੱਪ ਵਾਪਸ ਲਿਆਉਣ ਲਈ ਸਾਡੀ ਹੈਸ਼ਟੈਗ ਟੀਮ ਇੰਡੀਆ ਤੇ ਭਰੋਸਾ। ਉੱਥੇ ਹੀ ਅਨੰਨਿਆ ਪਾਂਡੇ ਨੇ ਵੀ ਟੀਮ ਇੰਡੀਆ ਨੂੰ ਵਧਾਈ ਦਿੰਦੇ ਕਿਹਾ, ਸਾਡੀ ਸੱਚੀ ਚੈਂਪੀਅਨ ਟੀਮ ਇੰਡੀਆ ਨੂੰ ਵਧਾਈ। ਅਨਿਲ ਕਪੂਰ ਨੇ ਵੀ ਟੀਮ ਇੰਡੀਆ ਨੂੰ ਵਧਾਈ ਦਿੰਦੇ ਹੋਏ ਕਿਹਾ, ਹਰ ਭਾਰਤੀ ਇਸ ਸਮੇਂ ਇਹ ਭਾਵਨਾ ਮਹਿਸੂਸ ਕਰ ਰਿਹਾ, ਇਸ ਤਰ੍ਹਾਂ ਹੋਇਆ ਹੈ ਸੱਚੇ ਚੈਂਪੀਅਨ।